ਜੋਸ਼ ਨਾਲ ਢਿੱਲੋਂ ਸਾਹਿਬ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਆਗੂ ਤੇ ਉਹ ਵੀ ਬੜਾ ਜੋਸ਼ ਆ। ਸਾਡੇ ਕਲੇਰ ਸਾਹਿਬ, ਕਿੰਦਾ ਜੀ, ਇਆਲੀ ਸਾਹਿਬ, ਮੇਅਰ ਸਾਹਿਬ, ਸ਼ਵਾਬ ਸਾਹਿਬ, ਆਰਮੀ ਸ਼ਰਮਾ ਜੀ, ਸਾਰੇ ਸਤਿਕਾਰਯੋਗ ਵੀਰ ਜਿਹੜੇ ਨੇ, ਉਹ ਬਹੁਤ ਵੱਡੇ ਕਾਫਲੇ ਨਾਲ ਅੱਗੇ ਜਾ ਰਹੇ ਨੇ। ਇਹ ਦਰਸਾਉਂਦਾ ਵਾ ਕਿ 4 ਤਰੀਕ ਨੂੰ ਸ੍ਰੋਮਣੀ ਅਕਾਲੀ ਦਲ ਦੇ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਸਰਦਾਰ
ਸਰ, ਜਿਸ ਤਰ੍ਹਾਂ ਤੁਸੀਂ ਆਪਣੇ ਵੈਬਸਾਈਟ ਤੇ ਨਾਮ ਲਿਖਵਾਉਣਾ ਚਾਹੁੰਦੇ ਹੋ, ਲਗਾਇਆ ਹੋਇਆ?
ਕੋਈ ਰਹਿ ਗਏ ਸੀ, ਦੂਜੇ ਬੈਚ 'ਚ ਫੋਟੋ ਕਰ ਲਿਓ।
ਵੀਰਾ ਜੀ, ਵੀਰਾ ਜੀ।
ਆਜੋ, ਆਜੋ, ਕਰ ਲਓ, ਕਰ ਲਓ।
ਯੂਪੀ ਲੋਕ ਸਭਾ ਦੀ ਇੱਕ ਸੀਟ ਨੂੰ ਭਰਨ ਦੇ ਲਈ ਉਮੀਦਵਾਰ ਵਜੋਂ ਨਾਮਜ਼ਦ ਹੋਇਆ ਹਾਂ। ਪਰਮਾਤਮਾ ਦੀ ਸਹੁੰ ਖਾਂਦਾ ਹਾਂ, ਸੱਚੇ ਦਿਲੋਂ ਪ੍ਰਤਿਗਿਆ ਕਰਦਾ ਹਾਂ ਕਿ ਮੈਂ ਕਾਨੂੰਨ ਅਨੁਸਾਰ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਪੂਰਨ ਵਿਸ਼ਵਾਸ ਅਤੇ ਵਫਾਦਾਰੀ ਰੱਖਾਂਗਾ ਅਤੇ ਮੈਂ ਭਾਰਤ ਦੀ ਪ੍ਰਭੂਸੱਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ।
ਮੈਂ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਾਂਗਾ ਕਿ 1 ਤਰੀਕ ਤੱਕ ਇਸੇ ਤਰ੍ਹਾਂ ਆਪਣਾ ਜੋਸ਼ ਜਿਹੜਾ ਵਾ, ਉਹਨੂੰ ਬਣਾ ਕੇ ਰੱਖਣਾ ਵਾ। ਕੋਈ ਨਾਰਾਜ਼ਗੀਆਂ ਜਿਹੜੀਆਂ ਵਾ, ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਦਾ ਇਕੱਠ ਜਿਹੜਾ ਵਾ, ਅੱਜ ਦਾ ਜਨ ਸੈਲਾਬ ਜਿਹੜਾ ਵਾ, ਇਹ ਸਾਬਤ ਕਰ ਰਿਹਾ ਵਾ ਕਿ 1 ਜੂਨ ਨੂੰ ਇੱਕ ਇੱਕ ਆਪਣੀ ਕੀਮਤੀ ਵੋਟ ਜਿਹੜੀ ਤੱਕੜੀ ਨਿਸ਼ਾਨ ਤੇ ਮੋਹਰ ਲਾ ਕੇ, ਬਟਨ ਦਬਾ ਕੇ 4 ਤਰੀਕ ਨੂੰ ਰਣਜੀਤ ਸਿੰਘ ਢਿੱਲੋਂ ਨੂੰ ਲੁਧਿਆਣੇ ਦੀ ਨੁਮਾਇੰਦਗੀ ਜਿਹੜੀ ਆ, ਉਹ ਲੋਕਾਂ ਨੇ ਦੇਣ ਦਾ ਮਨ ਬਣਾ ਲਿਆ। ਇਹ ਇਕੱਠ ਤੁਹਾਨੂੰ ਸਾਬਤ ਕਰਦਾ। ਔਰ ਨਾਲ ਦੀ ਨਾਲ ਮੈਂ ਵੀ ਕਹਿਣਾ ਚਾਹੁੰਦਾ ਕਿ ਬਾਹਰੋਂ ਨਹੀਂ ਬੁਲਾਏ ਹੋਏ, ਇਹ ਸਾਰੇ ਦੇ ਸਾਰੇ ਲੋਕ ਲੁਧਿਆਣੇ ਦੇ ਨੇ, ਲੁਧਿਆਣੇ ਦੇ ਵੋਟਰ ਨੇ।
ਲੋਕਾਂ ਦਾ ਆਪਣਾ ਜੋਸ਼ ਹੈ ਜੀ ਇਹ। ਇਹ ਲੋਕਾਂ ਦਾ ਆਪਣਾ ਜੋਸ਼ ਆ, ਕਿਉਂਕਿ 10 ਸਾਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜਿਹੜੀ ਪੰਜਾਬ ਦੇ ਲੋਕਾਂ 'ਚ ਭਾਈਚਾਰਕ ਸਾਂਝ ਬਣਾਈ ਆ, ਡਿਵੈਲਪਮੈਂਟ ਕੀਤੀ ਆ, ਗੁੰਡਾਗਰਦੀ ਦਾ ਰਾਜ ਜਿਹੜਾ ਵਾ ਉਹਨੂੰ ਖਤਮ ਕੀਤਾ ਸੀ। ਇਸ ਕਰਕੇ ਅੱਜ ਲੋਕ ਮਹਿਸੂਸ ਕਰਦੇ ਆ ਕਿ ਸਾਡੇ ਕੋਲ ਜਿਹੜੀ ਗਲਤੀ ਪਹਿਲਾਂ ਹੋਈ ਆ, ਉਹ ਹੁਣ ਨਹੀਂ ਹੋਊਗੀ।
ਸ੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਸਾਡੇ ਸਰ ਰਣਜੀਤ ਸਿੰਘ ਢਿੱਲੋਂ ਸਾਹਿਬ ਨੇ ਨਾਮਜ਼ਦਗੀ ਫਾਰਮ ਭਰੇ ਨੇ। ਨੌਜਵਾਨਾਂ 'ਚ, ਲੋਕਾਂ 'ਚ ਇੰਨਾ ਉਤਸ਼ਾਹ ਤੇ ਬੜਿਆਂ ਦਾ ਇੰਨਾ ਆਸ਼ੀਰਵਾਦ ਤੇ ਪਿਆਰ ਮਿਲਿਆ ਕਿ ਇਹ ਦਰਸਾਉਂਦਾ ਹੈ ਕਿ ਸ੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰ ਢਿੱਲੋਂ ਬਹੁਤ ਵੱਡੀ ਭਾਰੀ ਫਰਕ ਨਾਲ ਜਿੱਤ ਕੇ ਲੋਕ ਸਭਾ ਵਿੱਚ ਲੁਧਿਆਣੇ ਦੀ ਆਵਾਜ਼ ਬਣਨਗੇ।
ਬੈਂਸ ਜਿਹੜੇ ਕਾਂਗਰਸ ਵਿੱਚ ਹੋਏ ਨੇ, ਕੀ
ਬੈਂਸ ਸਾਹਿਬ ਤਾਂ ਹਰ 4 ਸਾਲ ਬਾਅਦ ਪਾਰਟੀ ਬਦਲ ਲੈਂਦੇ ਆ। 10 ਮਹੀਨੇ ਪਹਿਲਾਂ ਬੈਂਸ ਸਾਹਿਬ ਜਲੰਧਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਲਈ ਵੋਟਾਂ ਮੰਗ ਰਹੇ ਸੀ। 10 ਮਹੀਨੇ ਪਹਿਲਾਂ ਉਹ ਆਪਦੀ ਪਾਰਟੀ ਲਈ ਵੋਟਾਂ ਮੰਗ ਰਹੇ ਸੀ। ਉਦੋਂ ਪਹਿਲਾਂ ਉਹ ਅਕਾਲੀ ਦਲ ਮਾਨ ਲਈ, ਕਦੇ ਲੈਟਰ ਬਾਕਸ ਲਈ। ਉਹਨਾਂ ਦਾ ਤਾਂ ਹਰ 4 ਸਾਲ ਬਾਅਦ ਨਵੀਂ ਪਾਰਟੀ ਉਹਨਾਂ ਦੀ ਹੁੰਦੀ ਆ। ਹੁਣ ਇਹ ਪਾਰਟੀ 'ਚ ਕਿੰਨਾ ਰਹਿੰਦੇ ਆ, ਇਹ ਨਹੀਂ ਪਤਾ, ਫਾਇਦੇ ਦਾ ਤਾਂ ਨਹੀਂ ਪਤਾ, ਪਰ ਕਾਂਗਰਸ ਆਉਣ ਨਾਲ ਕਾਂਗਰਸ ਨੂੰ ਭਾਰੀ ਨੁਕਸਾਨ ਹੋਊਗਾ ਉਹਨਾਂ ਦਾ।
ਨੋਮੀਨੇਸ਼ਨ ਫਾਰਮ ਭਰਨ ਆਏ ਹੋ, ਕੀ ਕਹਿਣਾ ਚਾਹੋਗੇ? ਆ ਫੜੀ ਆ ਰੈਡੀ।
ਦੇਖੋ, ਇਲੈਕਸ਼ਨ ਜਿਹੜੀ ਆ ਨਾ ਜੀ, ਸਾਡੀ ਦੇਸ਼ ਲੋਕਤੰਤਰ ਦੇਸ਼ ਆ ਔਰ ਲੋਕਤੰਤਰ ਦੇ ਵਿੱਚ ਹਿੰਦੁਸਤਾਨ ਦੀ ਸਭ ਤੋਂ ਵੱਡੀ ਇਲੈਕਸ਼ਨ ਲੋਕ ਸਭਾ ਦੀ ਇਲੈਕਸ਼ਨ। ਲੋਕ ਸਭਾ ਦੀ ਇਲੈਕਸ਼ਨ, ਆਮ ਚੋਣਾਂ ਹਿੰਦੁਸਤਾਨ 'ਚ ਹੋ ਰਹੀਆਂ ਨੇ ਔਰ ਪੰਜਾਬ ਦੀ ਵਾਰੀ ਸ਼ੁਰੂ ਹੋਣ ਜਾ ਰਹੀ ਹੈ ਔਰ ਪੰਜਾਬ 'ਚ ਸਾਰੀਆਂ ਵੱਖ-ਵੱਖ ਪਾਰਟੀਆਂ ਆਪਣੀ ਇਲੈਕਸ਼ਨ ਲੜ ਰਹੀਆਂ। ਸ੍ਰੋਮਣੀ ਅਕਾਲੀ ਦਲ ਵੱਲੋਂ ਮੈਨੂੰ ਇਹ ਸੇਵਾ ਦਾ ਮੌਕਾ ਦਿੱਤਾ ਗਿਆ ਔਰ ਮੈਂ ਅੱਜ ਆਪਣੇ ਸਾਥੀਆਂ ਸਮੇਤ, ਆਪਣੇ ਸੀਨੀਅਰ ਸਾਥੀਆਂ ਸਮੇਤ, ਸਾਡੇ ਐਮਐਲਏ ਸਾਹਿਬ ਅਯਾਲੀ ਸਾਹਿਬ, ਹਲਕਾ ਇੰਚਾਰਜ ਸਾਹਿਬਾਨ, ਪ੍ਰਧਾਨ ਸਾਹਿਬਾਨ, ਵੈਸੇ ਤਾਂ ਹਜ਼ਾਰਾਂ ਦੀ ਗਿਣਤੀ 'ਚ ਵਰਕਰ ਆਏ ਸੀ, ਸਾਥੀ ਬਾਹਰ ਖੜ੍ਹੇ ਨੇ, ਉਹਨਾਂ ਦੇ ਸਮੇਤ ਆਪਣੇ ਨੋਮੀਨੇਸ਼ਨ ਫਾਈਲ ਕਰਨ ਵਾਸਤੇ ਆਇਆ ਔਰ ਇਸ ਤੋਂ ਬਾਅਦ ਵਿਧੀਵਤ ਤਰੀਕੇ ਦੇ ਨਾਲ ਇਲੈਕਸ਼ਨ ਸ਼ੁਰੂ ਹੋ ਜਾਣੀ ਹੈ। ਸੋ ਮਾਲਕ ਕਿਰਪਾ ਕਰੂਗਾ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ ਤਰੀਕੇ ਨਾਲ ਲੋਕਾਂ 'ਚ ਆਪਣਾ ਮੈਸੇਜ ਦੇਵਾਂਗੇ ਤੇ ਜਿੱਤ ਦਰਜ ਕਰਾਵਾਂਗੇ।
ਬੈਂਸ ਸਾਹਿਬ ਦੇ ਜਿਹੜੇ ਕਾਂਗਰਸ 'ਚ ਦਾਖਲ ਸ਼ਾਮਲ ਹੋਏ ਨੇ, ਉਹਦੇ ਨਾਲ ਕੋਈ ਫਰਕ ਪਏਗਾ ਸ੍ਰੋਮਣੀ ਅਕਾਲੀ ਦਲ ਨੂੰ?
ਦੇਖੋ, ਅੱਜ ਇੱਕ ਗੱਲ ਦਾ ਪਾਜਤਾ ਉਘੜ ਗਿਆ ਨਾ ਵੀ ਬੜੇ ਲੰਮੇ ਸਮੇਂ ਤੋਂ ਆਦਰਸ਼ਵਾਦੀ ਗੱਲਾਂ ਕਰਨ ਵਾਲੇ, ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ, ਕਾਂਗਰਸ ਨੂੰ ਗਾਲਾਂ ਕੱਢਣ ਵਾਲੇ, 84 ਦੇ ਦੰਗਿਆਂ ਦੇ ਉੱਤੇ, ਹਰਿਮੰਦਰ ਸਾਹਿਬ ਦੇ ਅਟੈਕ ਦੇ ਉੱਤੇ, ਕਾਂਗਰਸ ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਵਾਲੇ, ਉਹਨਾਂ ਦੇ ਮਨ ਵਿੱਚ ਕੀ ਸੀ ਉਹ ਅੱਜ ਪਤਾ ਲੱਗ ਗਿਆ। ਇਹ ਪਹਿਲਾਂ ਹੀ ਕਾਂਗਰਸੀ ਸਨ। ਇਹਨਾਂ ਦਾ ਇਤਿਹਾਸ ਫਰੋਲ ਕੇ ਦੇਖੋ, ਇਹਨਾਂ ਨੇ ਦੋ ਵਾਰ ਬਿੱਟੂ ਦੀ ਮਦਦ ਕੀਤੀ ਇਲੈਕਸ਼ਨ ਦੇ ਲੋਕ ਸਭਾ ਦੇ ਵਿੱਚ ਲੜ ਕੇ। ਲੋਕ ਸਭਾ ਲੜਨ ਦਾ ਇਹਨਾਂ ਦਾ ਕਾਰਨ ਜਿੱਤਣਾ ਨਹੀਂ ਸੀ, ਇਹਨਾਂ ਦਾ ਸਿਰਫ ਤੇ ਸਿਰਫ ਬਿੱਟੂ ਨੂੰ, ਕਾਂਗਰਸ ਨੂੰ ਜਿਤਾਉਣਾ ਮਤਲਬ ਹੋਇਆ ਕਰਦਾ ਸੀ। ਅਯਾਲੀ ਸਾਹਿਬ ਖੜ੍ਹੇ, ਇਹਨਾਂ ਨੇ ਆਜ਼ਾਦ ਪੇਪਰ ਭਰੇ। ਕਿਉਂ ਭਰੇ? ਕਿਉਂਕਿ ਬਿੱਟੂ ਦੀ ਮਦਦ ਕਰਨੀ ਸੀ।
ਉਦੋਂ ਬਾਅਦ ਗਰੇਵਾਲ ਸਾਹਿਬ ਖੜੇ, ਇਹਨਾਂ ਨੇ ਫੇਰ ਆਜ਼ਾਦ ਪੇਪਰ ਭਰੇ। ਉਹ ਵੀ ਇਹਨਾਂ ਦਾ ਮਨਸੂਬਾ ਸੀ ਵੀ ਕਿਸੇ ਨਾ ਕਿਸੇ ਰੂਪ 'ਚ ਬਿੱਟੂ ਦੀ ਮਦਦ ਕੀਤੀ ਜਾਵੇ। ਇਹ ਪੰਜਾਬ ਦੇ ਕਾਤਲਾਂ ਦਾ, ਸਿੱਖ ਨੌਜਵਾਨ ਦੇ ਕਾਤਲਾਂ ਦੀ ਮਦਦ ਕਰਦੇ ਰਹੇ ਨੇ ਹੁਣ ਤੱਕ। ਅੱਜ ਇਹਨਾਂ ਦਾ ਪਾਜ ਉਘੜ ਗਿਆ ਔਰ ਸਾਹਮਣੇ ਗੱਲ ਆ ਗਈ ਕਿ ਜੋ ਪਿਛਲੇ 15-20 ਸਾਲ ਤੋਂ ਕਰਦੇ ਆ ਰਹੇ ਸੀ ਡਰਾਮਾ, ਅੱਜ ਉਹ ਡਰਾਮਾ ਇਹਨਾਂ ਦਾ ਸਾਹਮਣੇ ਆ ਗਿਆ ਔਰ ਇਹਨਾਂ ਨੇ ਕਾਂਗਰਸ ਦੀ ਸਿੱਧੇ ਰੂਪ ਦੇ ਵਿੱਚ ਮਦਦ ਕਰਨ ਦਾ ਫੈਸਲਾ ਕਰਤਾ। ਉਹ ਕਾਂਗਰਸ ਜਿਹਨੇ ਸਾਡੇ ਨਾਲ ਹਮੇਸ਼ਾ ਵਿਤਕਰੇ ਕੀਤੇ, ਦਰਬਾਰ ਸਾਹਿਬ ਤੇ ਹਮਲਾ ਕੀਤਾ, ਹਜ਼ਾਰਾਂ ਨੌਜਵਾਨ ਸਾਡੇ ਸ਼ਹੀਦ ਕੀਤੇ, ਦਿੱਲੀ ਦੇ ਵਿੱਚ ਦੰਗੇ ਕਰਵਾਏ, ਲੱਖਾਂ ਲੋਕ ਸ਼ਹੀਦ ਕੀਤੇ ਔਰ ਸਾਡੇ ਪਵਿੱਤਰ ਗ੍ਰੰਥਾਂ ਦਾ ਬੇਅਦਬੀ ਕੀਤੀ, ਗੋਲੀਆਂ ਮਾਰੀਆਂ, ਤਰ੍ਹਾਂ ਤਰ੍ਹਾਂ ਦੇ ਨਾਲ ਸਿੱਖ ਕੌਮ ਨੂੰ ਇਹਨਾਂ ਨੇ, ਕਾਂਗਰਸ ਨੇ ਜਲੀਲ ਕੀਤਾ। ਅੱਜ ਇਹ ਉਹਦੇ ਮੈਂਬਰ ਪੱਕੇ ਤੌਰ ਤੇ ਬਣ ਗਏ। ਪਹਿਲਾਂ ਇਹ ਉਹਦੇ ਤੌਰ ਤੇ ਆਰਜੀ ਤੌਰ ਤੇ ਮੈਂਬਰ ਸਨ ਤੇ ਮਦਦ ਕਰਦੇ ਸਨ।
ਨਿਸ਼ਾਨ ਤੇ ਮੋਹਰ ਲਾ ਕੇ 4 ਤਰੀਕ ਨੂੰ ਪਾਰਲੀਮੈਂਟ।